ਲੋਕਾਂ ਨੂੰ ਮੌਤ ਵੰਡਦੀ ਸੜਕ ਦੇ ਉੱਪਰ ਇਸ ਵੇਲੇ ਅਸੀਂ ਖੜੇ ਆ। ਇਹ ਉਹੀ National Highway ਆ ਜਿਹਨੂੰ ਕਿਹਾ ਜਾਂਦਾ ਸੀ ਕਿ ਭਾਈ ਬੰਬਾਂ ਨਾਲੇ ਸੜਕਾਂ ਜਿਹੜੀਆਂ ਉਹ ਨਹੀਂ ਟੁੱਟਣ ਵਾਲੀਆਂ।
ਪਰਸੋਂ ਤਾਂ ਇੰਨਾ ਕੁ ਨਜਾਇਜ਼ ਹੋਇਆ ਨਾ, ਗੱਡੀ ਭੰਨੀ ਗਈ ਸੀ ਇੱਕ ਸਕਾਰਪੀਓ ਆ ਰਹੀ ਤੇਜ਼ ਸੀਗੀ, ਜਦੋਂ ਉਹ ਇਹ ਬ੍ਰੇਕ ਲਾਉਣ ਲੱਗਿਆ ਗੱਡੀ ਯਕਦਮ ਮੁੜ ਕੇ ਟਾਇਰ ਪਾਟ ਗਿਆ ਉਹਦਾ। ਮੇਰਾ ਡੀਕਦੇ ਆ ਜੋ ਪੰਜ ਸੱਤ ਬੰਦਿਆਂ ਦੀ ਮੌਤਾਂ ਹੋਣ ਤੇ ਫਿਰ ਆ ਕੇ ਕਰ ਗਏ ਸੀ।
ਹਾਂ, ਜਦੋਂ ਮੌਤ ਹੋਊਗੀ ਫੇਰ ਤਾਂ ਭਲਾ ਆ ਜਾਣ ਇਹ। ਸ਼ਾਇਦ ਡੀਕਦੇ ਆ, ਮੌਤ ਨੂੰ ਡੀਕਦੇ ਕਿਸੇ ਦਿਨ।
ਇਹ ਤਾਂ ਉਹੀ ਸੜਕਾਂ ਕਹਿੰਦੇ ਨੇ ਬੰਬਾਂ ਨਾਲ ਨਹੀਂ ਟੁੱਟਣੀਆਂ, ਹਨਾ?
ਇਹ ਆ ਵੇਖ ਲਓ ਜੀ, ਪਹਿਲੀ ਟੁੱਟ ਗਈਆਂ, ਬੰਬ ਨਾਲ ਤਾਂ ਪਤਾ ਨਹੀਂ ਕੀ ਹੋਊਗਾ।
ਕਰਦੇ ਸੀਗੇ ਵੀ ਬੰਬ ਮਾਰੇ ਤੋਂ ਨਹੀਂ ਟੁੱਟਦੀ, ਇਹ ਉਹੀ ਟੁੱਟ ਗਈ, ਪਤਾ ਨਹੀਂ ਕਾਹਦੇ ਨਾਲ ਯਾਰ।
ਇਹ ਚੀਜ਼ ਦੇ 3 ਤੋਂ 4 ਦਿਨ ਹੋ ਚੁੱਕੇ ਆ ਤੇ ਪਰ ਕਿਸੇ ਦੇ ਕੋਈ ਕੰਨ ਤੇ ਜੂੰ ਨਹੀਂ ਸਰਕੀ, ਕਿਸੇ ਨੇ ਆ ਕੇ ਦੇਖਣ ਤੱਕ ਨਹੀਂ ਚਾਹਿਆ ਵੀ ਕਿੱਡਾ ਕੁ ਵੱਡਾ ਪਾੜ ਪੈ ਗਿਆ ਵੀ।
ਕੋਈ ਲਾਈਟ ਨਹੀਂ ਜਗਦੀ ਬਾਈ, ਅਸੀਂ ਬਹੁਤ ਕੰਪਲੇਂਟਾਂ ਕਰ ਚੁੱਕੇ ਹਾਂ। ਰਾਤ ਨੂੰ ਇੱਕ ਮੋਟਰਸਾਈਕਲ ਵੱਜਿਆ ਸੀ ਜੀ, ਪਰ ਫਿਰ ਬਚ ਗਿਆ ਵਿਚਾਰਾ, ਫਿਰ ਖੜਾ ਕਰਤਾ ਬੈਰੀਕੇਡ। ਰਾਤ ਨੂੰ ਦਿਸਦਾ ਹੀ ਨਹੀਂ ਕੁਛ ਵੀ।
ਥੋੜਾ ਜਿਹਾ ਅੱਗੇ ਜਾਓਗੇ ਤਾਂ ਟੋਲ ਟੈਕਸ ਪੈਂਦਾ ਆ। ਮੈਨੂੰ ਨਹੀਂ ਲੱਗਦਾ ਕਿ ਉਹ ਟੋਲ ਟੈਕਸ ਇੱਕ ਵੀ ਗੱਡੀ ਨੂੰ ਮਾਫ ਕਰਦਾ ਹੋਣਾ ਆ। ਸਿਰਫ ਲੋਕਾਂ ਦੀਆਂ ਜੇਬਾਂ ਖਾਲੀ ਕਰਨਾ ਇਹਨਾਂ ਦਾ ਕੰਮ ਆ। ਲੋਕਾਂ ਨੂੰ ਮੌਤ ਵੰਡਦੀ ਸੜਕ ਦੇ ਉੱਪਰ ਇਸ ਵੇਲੇ ਅਸੀਂ ਖੜੇ ਆ। ਤਸਵੀਰਾਂ ਤੁਹਾਡੇ ਨਾਲ ਦਿਖਾ ਦਈਏ, ਇਹ National Highway ਆ। ਇਹ ਉਹੀ National Highway ਆ ਜਿਹਨੂੰ ਕਿਹਾ ਜਾਂਦਾ ਸੀ ਕਿ ਭਾਈ ਬੰਬਾਂ ਨਾਲੇ ਸੜਕਾਂ ਜਿਹੜੀਆਂ ਉਹ ਨਹੀਂ ਟੁੱਟਣ ਵਾਲੀਆਂ, ਪਰ ਅੱਜ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ। ਇਹ ਬਠਿੰਡਾ ਬਾਜਾ ਰੋਡ ਦੇ ਉੱਪਰ ਅਸੀਂ ਇਸ ਵੇਲੇ ਜਿਹੜਾ ਹੈਗਾ ਖੜੇ ਆ। ਜੇ ਤੁਸੀਂ ਥੋੜਾ ਜਿਹਾ ਅੱਗੇ ਜਾਓਗੇ ਤਾਂ ਟੋਲ ਟੈਕਸ ਪੈਂਦਾ ਆ। ਮੈਨੂੰ ਨਹੀਂ ਲੱਗਦਾ ਕਿ ਉਹ ਟੋਲ ਟੈਕਸ ਇੱਕ ਵੀ ਗੱਡੀ ਨੂੰ ਮਾਫ ਕਰਦਾ ਹੋਣਾ ਆ। ਟੋਲ ਟੈਕਸ ਵਾਲਿਆਂ ਨੂੰ ਇਹ ਜ਼ਰੂਰ ਦਿਸ ਜਾਂਦਾ ਕਿ ਭਾਈ ਇਹ ਗੱਡੀ ਦਾ ਟੋਲ ਕੱਟਣਾ ਆ, ਪਰ ਇਹ ਨਹੀਂ ਦਿਸਦਾ ਕਿ ਸੜਕ ਟੁੱਟੀ ਹੋਈ ਆ। ਸੜਕ ਟੁੱਟੀ ਹੈ ਤੇ ਬੈਰੀਕੇਡਿੰਗ ਜਿਹੜੀ ਆ ਉਹ ਜ਼ਰੂਰ ਕਰ ਦਿੱਤੀ ਗਈ ਆ, ਪਰ ਕੀ ਬੈਰੀਕੇਡਿੰਗ ਐਕਸੀਡੈਂਟ ਨੂੰ ਰੋਕ ਸਕਦੀ ਆ? ਕੀ ਬੈਰੀਕੇਡ ਜਿਹੜੇ ਲੋਕ ਆਉਂਦੇ ਆ ਉਹਨਾਂ ਦੀਆਂ ਜਾਨਾਂ ਜਿਹੜੀਆਂ ਹੈਗੀਆਂ ਨੇ ਉਹ ਬਚਾ ਸਕਦੀ ਆ? ਜਿਹੜੇ ਲੋਕ ਨੇ ਉਹ ਇਹ ਦੱਸਦੇ ਨੇ, ਕਹਿੰਦੇ ਨੇ ਕਿ 3 ਦਿਨ ਹੋ ਗਏ ਇਹੋ ਹਾਲ ਆ ਸੜਕ ਦਾ, ਪਰ ਹਾਲੇ ਤੱਕ National Highway ਅਥਾਰਟੀ ਦਾ ਕੋਈ ਵੀ ਆ ਕੇ ਨਹੀਂ ਢੁਕਿਆ। ਤਾਂ ਕੀ ਸਿਰਫ ਲੋਕਾਂ ਦੀਆਂ ਜੇਬਾਂ ਖਾਲੀ ਕਰਨਾ ਇਹਨਾਂ ਦਾ ਕੰਮ ਆ? ਜੇ ਲੋਕਾਂ ਦੀਆਂ ਜੇਬਾਂ ਖਾਲੀ ਕਰਨਾ ਕੰਮ ਆ ਤਾਂ ਫਿਰ ਇਹਦੀ ਮੇਨਟੇਨੈਂਸ ਕੌਣ ਕਰੂਗਾ? ਕਿਉਂਕਿ ਇਹੀ ਕਿਹਾ ਜਾਂਦਾ ਕਿ ਟੋਲ ਤਾਂ ਹੀ ਲਏ ਜਾਂਦੇ ਆ ਕਿ ਭਾਈ ਸੜਕਾਂ ਦੀ ਮੇਨਟੇਨੈਂਸ, ਸਾਂਭ ਸੰਭਾਲ, ਰੱਖ ਰਖਾਵ। ਕੀ ਇਹ ਸਹੀ ਰੱਖ ਰਖਾਵ ਆ? ਕੀ ਇਹ ਸਹੀ ਸਾਂਭ ਸੰਭਾਲ ਆ? ਕਿਉਂਕਿ ਇਹ National Highway ਆ, ਇਸ ਦੇ ਉੱਪਰ ਗੱਡੀ ਤਕਰੀਬਨ 80, 90, 100, 100 ਦੇ ਉੱਪਰ ਜਿਹੜੀ ਆਊਗੀ, ਤਾਂ ਕਿਵੇਂ ਤੁਸੀਂ ਕਹਿ ਸਕਦੇ ਹੋ ਕਿ ਕੰਟਰੋਲ ਗੱਡੀ ਕਰ ਸਕਦਾ ਹੈ? ਭਾਵ ਸਿੱਧਮ ਸਿੱਧੀ ਲੋਕਾਂ ਨੂੰ ਮੌਤ ਵੰਡਦੀ ਹੋਈ ਇਹ ਸੜਕ ਆ। ਮੌਤ ਲੋਕਾਂ ਨੂੰ ਖੁੱਲ੍ਹੇਆਮ ਦੇ ਵਿੱਚ ਵੰਡੀ ਜਾ ਰਹੀ ਆ। ਹੋਰ ਤਾਂ ਹੋਰ ਜਿਹੜੀਆਂ ਲਾਈਟਾਂ ਨੇ, ਇਸ ਰੋਡ ਦੀਆਂ ਲਾਈਟਾਂ ਨੇ, ਇਹ ਵੀ ਲੰਬੇ ਸਮੇਂ ਤੋਂ ਬੰਦ ਪਈਆਂ ਨੇ। ਠੀਕ ਆ, ਦਿਨ ਵੇਲੇ ਜਿਹੜੀ ਗੱਡੀ ਆਉਂਦੀ ਆ ਭਾਈ ਉਹਨੂੰ ਦਿਸ ਜਾਣਾ ਆ, ਦੂਰੋਂ ਪਤਾ ਲੱਗ ਜਾਣਾ ਆ, ਹਾਲਾਂਕਿ ਪਤਾ ਬਹੁਤ ਘੱਟ ਨੂੰ ਲੱਗ ਰਿਹਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਦਿਨ ਵੇਲੇ ਪਤਾ ਲੱਗ ਜਾਣਾ, ਪਰ ਰਾਤ ਵੇਲੇ ਕਿਸ ਤਰ੍ਹਾਂ ਦੇ ਨਾਲ ਪਤਾ ਲੱਗੂ ਕਿ ਭਾਈ ਐਡੀ ਭਿਆਨਕ ਜਿਹੜੇ ਹੈਗੇ ਆ ਖੱਡੇ ਆ ਜਾਂ ਇਸ ਤਰ੍ਹਾਂ ਦੇ ਨਾਲ ਇਹ ਸੜਕ ਜਿਹੜੀ ਆ ਟੁੱਟੀ ਹੋਈ ਆ। ਕਹਿੰਦੇ ਬੈਰੀਕੇਡਿੰਗ ਪਹਿਲਾਂ ਨਹੀਂ ਕੀਤੀ ਗਈ, ਬੈਰੀਕੇਡਿੰਗ ਉਸ ਤੋਂ ਬਾਅਦ ਕੀਤੀ ਗਈ ਆ ਜਦੋਂ ਇੱਕ ਹਾਦਸਾ ਹੁੰਦਿਆਂ ਹੁੰਦਿਆਂ ਬਚਿਆ ਆ। ਬਾਈ ਹੋਰੇ ਇੱਥੋਂ ਦੇ ਹੀ ਨੇ, ਨੇੜਲੇ ਤੇੜਲੇ ਜਿਹੜੇ ਹੈਗੇ ਸ਼ੋਰੂਮ ਦੇ ਨੇ, ਬਾਈ ਹੋਰਾਂ ਨਾਲ ਗੱਲਬਾਤ ਕਰਾਂ। ਬਾਈ, ਕਿੰਨੇ ਸਮੇਂ ਤੋਂ ਆਹ ਸੀਨ ਆ ਜਿਹੜਾ, ਕਦੋਂ ਤੋਂ ਆ?
ਬਾਈ, ਇਹ ਸੀਨ 3-4 ਦਿਨ ਹੋ ਗਏ। ਉਦੋਂ ਪਹਿਲਾਂ ਵੀ ਟੁੱਟੀ ਸੀਗੀ, ਪਰ ਉਹ ਰਿਪੇਅਰ ਕਰ ਗਏ ਸੀ ਮਾੜੀ ਮੋਟੀ।
ਹਾਂ
ਪਰਸੋਂ ਤਾਂ ਇੰਨਾ ਕੁ ਨਜਾਇਜ਼ ਹੋਇਆ ਨਾ, ਗੱਡੀ ਭੰਨੀ ਗਈ ਸੀ ਇੱਕ, ਸਕਾਰਪੀਓ ਆ ਰਹੀ ਤੇਜ਼ ਸੀਗੀ, ਤੇ ਜਦੋਂ ਉਹ ਇਹ ਬ੍ਰੇਕ ਲਾਉਣ ਲੱਗਾ, ਗੱਡੀ ਯਕਦਮ ਮੁੜ ਕੇ ਟਾਇਰ ਪਾਟ ਗਿਆ ਉਹਦਾ।
ਹਾਂ ਹਾਂ, ਅੱਛਾ,
ਫੈਮਿਲੀ ਸੀ ਪੂਰੀ, ਗੱਡੀ ਪਲਟੀ ਮਾਰ ਰਿਹਾ ਸੀ ਬੰਦਾ, ਕੁਝ ਵੀ ਹੋ ਸਕਦਾ ਸੀਗਾ।
ਹਾਂ,
ਪਰ ਜਦੋਂ ਉਹ ਤੋਂ ਬਾਅਦ ਅਸੀਂ ਫੋਨ ਕਰਿਆ, ਆ ਕੇ ਬੈਰੀਕੇਟਿੰਗ ਕਰ ਗਏ, ਪਰ ਕੋਈ ਹਾਈਵੇ ਦਾ ਕੋਈ ਮੈਂਬਰ ਨਹੀਂ ਆਇਆ ਇੱਥੇ ਹਜੇ ਤੱਕ, ਕੋਈ ਨਹੀਂ ਆਇਆ।
ਹੂੰ, ਕੋਈ ਨਹੀਂ ਆਇਆ। ਅੱਛਾ, ਹਾਈਵੇ ਦੇ ਕਿਸੇ ਮੈਂਬਰ ਨਾਲ ਗੱਲਬਾਤ ਹੋਈ ਆ?
ਹਾਂਜੀ, ਐਸਐਸਐਫ ਵਾਲੇ ਕਹਿੰਦੇ ਸੀ ਵੀ ਉਹਨਾਂ ਨੇ ਕੀਤੀ ਸੀ, ਉਹ ਕਹਿੰਦੇ ਸੀ ਉਹਨਾਂ ਨੇ ਧਿਆਨ ਚ ਲਿਆਤਾ ਤੇ ਕੱਲ ਨੂੰ ਕਰ ਜਾਣਗੇ, ਪਰ ਕੋਈ ਨਹੀਂ ਆਇਆ ਹਜੇ ਤੱਕ।
ਤੇ ਇਹ ਤਾਂ ਫਿਰ ਰਾਤ ਵੇਲੇ ਜਿਵੇਂ ਮੈਨੂੰ ਪਤਾ ਲੱਗਿਆ ਕਿ ਲਾਈਟਾਂ ਕੋਈ ਜਗਦੀ ਆ, ਲਾਈਟ ਇਹਨਾਂ 'ਚ?
ਨਹੀਂ, ਕੋਈ ਲਾਈਟ ਨਹੀਂ ਜਗਦੀ ਬਾਈ ਜੀ, ਅਸੀਂ ਬਹੁਤ ਕੰਪਲੇਂਟਾਂ ਕਰ ਚੁੱਕੇ ਹਾਂ, ਪਰ ਆ ਜਾਂਦੇ ਆ ਬੰਦ, ਕੋਈ ਗੇੜਾ ਮਾਰ ਕੇ ਜਾਵੜੇ, ਕੋਈ ਨਹੀਂ ਆਉਂਦਾ।
ਹਾਂ,
ਤੇ ਨਾ ਹਾਈਵੇ ਤੇ ਗੰਦਗੀ ਇੰਨੀ ਹੈ, ਵੇਖੋ ਤੁਸੀਂ, ਮਿੱਟੀ ਵੀ ਅੱਖਾਂ 'ਚ ਪੈਂਦੀ ਹੈ।
ਕੋਈ। ਹਾਂ,
ਜੇ ਇੱਥੋਂ ਮੰਨ ਕੇ ਡਲਾ ਮੁੜ ਕੇ ਬੰਦੇ ਸਿਰ 'ਚ ਵੱਜੇ, ਛੋਟੀ ਡਲੀ ਵੀ, ਤੇ ਗੋਲੀ ਨਾਲ ਜ਼ਿਆਦਾ ਤੇਜ਼ ਚੱਲਦੀ ਆ ਉਹ।
ਹੂੰ ਹੂੰ, ਇਹ ਤਾਂ ਹਰ ਗੱਡੀ ਕੰਟਰੋਲ ਵੀ ਨਹੀਂ ਹੁੰਦੀ ਹੋਣੀ, ਮਤਲਬ ਜਿਹਨੂੰ ਦਾ ਪਤਾ ਲੱਗ ਜਾਂਦਾ ਉਹਦਾ ਕੰਟਰੋਲ, ਹਰ ਗੱਡੀ ਕੰਟਰੋਲ ਵੀ ਨਹੀਂ ਹੁੰਦੀ ਹੋਣੀ।
ਹਰੇਕ ਨਹੀਂ ਕੰਟਰੋਲ ਹੁੰਦੀ। ਬਹੁਤ ਰਾਤ ਨੂੰ ਇੱਕ ਮੋਟਰਸਾਈਕਲ ਵਾਲਾ ਵੱਜਿਆ ਸੀ ਇਹ 'ਚ ਜੀ, ਪਰ ਫਿਰ ਬਚ ਗਿਆ ਵਿਚਾਰਾ, ਫਿਰ ਖੜਾ ਕਰਤਾ ਬੈਰੀਗੇਟ।
ਹਾਂ ਹਾਂ ਹਾਂ,
ਰਾਤ ਨੂੰ ਦਿਸਦਾ ਹੀ ਨਹੀਂ ਕੁਛ ਵੀ। ਰਾਤ ਨੂੰ ਕੰਮ ਧੰਦੇ ਤੋਂ ਲੋਕ ਥੱਕੇ ਆਉਂਦੇ ਆ ਤੇ ਪਤਾ ਲੱਗਦਾ ਨਹੀਂਗਾ ਤੇ ਵੱਜਦਾ।
ਹੂੰ,
ਇਹ ਤਾਂ ਬੈਰੀਗੇਟ ਲਾ ਕੇ ਮਾੜਾ ਮੋਟਾ ਚੱਲ ਬਚਤ ਹੈਗੀ, ਜ਼ਿਆਦਾ ਕੁਛ ਨਹੀਂ।
ਤਾਂ ਇਹ ਤਾਂ ਫਿਰ ਕਿਸੇ ਵੇਲੇ ਵੀ, ਇਹ ਤਾਂ ਹਾਦਸਾ ਕਿਸੇ ਵੇਲੇ ਵੀ ਹੋ ਸਕਦਾ।
ਹਾਂਜੀ, ਕਿਸੇ ਵੇਲੇ ਵੀ ਤੁਰੀ ਜਾਂਦੀ ਗੱਡੀ ਤਾਂ ਡਲਾ ਫਸ ਗਿਆ, ਫਿਰ ਕੀ, ਅੱਗੇ ਸ਼ੀਸ਼ੇ 'ਚ ਵੱਜਿਆ ਬੰਦਾ ਮਰ ਜੂ।
ਹੂੰ,
ਇਹ ਮੇਲਾ ਡੀਕਦੇ ਆ ਜੋ ਪੰਜ ਸੱਤ ਬੰਦਿਆਂ ਦੀ ਮੌਤਾਂ ਹੋਣ ਤੇ ਫਿਰ ਆ ਕੇ ਕਬ ਕਰੀਏ ਅਸੀਂ।
3 ਦਿਨਾਂ ਤੋਂ ਕੋਈ ਆ ਕੇ ਨਹੀਂ ਢੁਕਿਆ ਇੱਥੇ, 3 ਦਿਨਾਂ ਤੋਂ ਇਹ ਸੜਕ ਤੇ ਪਾਟ ਗਏ।
ਕੋਈ ਆ ਕੇ ਨਹੀਂ ਢੁਕਿਆ ਜੀ ਕੋਈ। ਹਾਂਜੀ, ਇਸ ਤਰ੍ਹਾਂ ਹੀ ਹੈ। ਅਸੀਂ ਇੱਥੇ ਲੋਕਲ ਚੈਨਲ ਸੀਗੇ ਇੱਕ, ਉਹਨਾਂ ਦੇ ਉੱਤੇ 3 ਦਿਨ ਹੋ ਗਏ ਸਾਨੂੰ ਰੋਜ਼ ਸ਼ਾਮ ਨੂੰ ਕਰਦਿਆਂ ਨੂੰ ਵੀ ਭਾਈ ਆ ਕੇ, ਉਹ ਵਿਚਾਰੇ ਰੋਜ਼ ਆ ਜਾਂਦੇ ਆ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ।
ਹਾਂ ਹਾਂ ਹਾਂ, ਕੋਈ ਨਹੀਂ ਕਰਦਾ।
ਹਾਂਜੀ,
ਬਾਈ ਜੀ, ਕਿੰਨੇ ਦਿਨ ਹੋ ਗਏ ਆਹ ਚੀਜ਼ ਦੇਖਦਿਆਂ ਨੂੰ?
ਬਈ ਇਹ ਚੀਜ਼ ਦੇ 3 ਤੋਂ 4 ਦਿਨ ਹੋ ਚੁੱਕੇ ਆ ਤੇ ਪਰ ਕਿਸੇ ਦੇ ਕੋਈ ਕੰਨ ਤੇ ਜੂੰ ਨਹੀਂ ਸਰਕੀ, ਕਿਸੇ ਨੇ ਆ ਕੇ ਦੇਖਣ ਤੱਕ ਨਹੀਂ ਚਾਹਿਆ ਵੀ ਕਿੱਡਾ ਕੁ ਵੱਡਾ ਪਾੜ ਪੈ ਗਿਆ, ਵੀ ਉਹ ਕਿੱਡਾ ਵੱਡਾ ਵੀ ਹਾਦਸਾ ਹੋ ਸਕਦਾ, ਕਿਸੇ ਦਾ ਜਾਨੀ ਨੁਕਸਾਨ ਹੋ ਸਕਦਾ, ਕਿਸੇ ਨੇ ਕੋਈ ਆ ਕੇ ਦੇਖਿਆ ਤੱਕ ਨਹੀਂ।
ਹਾਂ, ਟੋਲ ਤਾਂ ਮੈਨੂੰ ਬਖਸ਼ਦੇ ਨਹੀਂ ਹੋਣੇ ਕਿਸੇ ਨੂੰ।
ਟੋਲ ਕਿਸੇ ਨੂੰ ਨਹੀਂ ਬਖਸ਼ਦੇ। ਚਲੋ ਇਹ ਤਾਂ ਦੱਸੋ ਜੀ, ਇੱਕ ਇਦੋਂ ਪਿੱਛੇ 2-3 ਕਿਲੋਮੀਟਰ ਤੇ ਇੱਕ ਖੱਡਾ ਗਾ, ਉਹਨੂੰ 2-3 ਮਹੀਨੇ ਹੋ ਚੁੱਕੇ ਆ।
ਹਾਂ ਹਾਂ,
ਐਸਐਸਐਫ ਦੇ ਧਿਆਨ ਚ ਉਹ ਕਹਿੰਦੇ ਅਸੀਂ ਤਾਂ ਨੋਟ ਕਰਾਇਆ ਪਿਆ, ਉਹ ਤੱਕ ਨਹੀਂ ਹਜੇ ਭਰਿਆ ਗਿਆ। ਉਹ 'ਚ ਵੀ ਹਰ ਰੋਜ਼ ਤੀਜੇ ਚੌਥੇ ਦਿਨ ਕੋਈ ਨਾ ਕੋਈ ਬੰਦਾ ਡਿੱਗ ਪੈਂਦਾ, ਕਿਉਂਕਿ ਅਣਜਾਣ ਬੰਦਾ ਨਹੀਂ ਪਤਾ ਲੱਗਦਾ, ਜਿਹੜਾ ਡੇਲੀ ਹੋਣਾ ਤੇਜ਼ ਆਉਂਦਾ ਉੱਥੇ ਵੜ ਕੇ ਆਉਂਦਾ।
ਹੂੰ ਹੂੰ
ਉਹੀ ਕਾਰਨ ਇਹ ਆ, ਇਹ ਤੋਂ ਬਹੁਤ ਬਹੁਤ ਵੱਡਾ ਹਾਦਸਾ ਹੋ ਸਕਦਾ।
ਹੂੰ,
ਅਣਜਾਣ ਬੰਦੇ ਗੱਡੀਆਂ ਸਪੀਡ ਤੇ ਆਉਂਦੀਆਂ, ਹਾਈਵੇ ਆਉਣਾ ਹੀ ਹਾਈਵੇ ਆ ਨਾ ਜੀ, ਪਰ ਜੇ ਕਿਸੇ ਦੇ ਮੰਨ ਲਓ ਗੱਡੀ ਓਵਰ ਸਪੀਡ ਹੋਣ ਕਰਕੇ ਜਿਵੇਂ ਇਹ ਐਡਾ 6 ਤੋਂ 7 ਇੰਚੀ ਉੱਚਾ ਹੋਇਆ ਪਿਆ, ਕਿਸੇ ਦਾ ਵੀ ਜਾਨੀ ਨੁਕਸਾਨ ਹੋ ਸਕਦਾ।
ਹਾਂ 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 ਹਾਂ, ਚਲੋ ਗੱਡੀ ਤਾਂ ਫਿਰ ਵੀ ਹੋ ਸਕਦਾ ਸੰਭਲ ਜੇ, ਜੇ ਕਹਿੰਦਾ ਮੋਟਰਸਾਈਕਲ ਦਾ ਸੰਭਲਣਾ ਨਹੀਂ, ਆਪਣੇ ਕਿਹੜਾ ਕੋਈ ਹੈਲਮਟ ਪਾਉਂਦਾ ਲੋਕ।
ਬਿਲਕੁਲ ਜੀ, ਮੋਟਰਸਾਈਕਲ ਤਾਂ ਵੈਸੇ ਵੀ ਆਪਾਂ ਐਮਰਜੈਂਸੀ ਰੋਕ ਕੇ ਡਿੱਗ ਪੈਂਦੇ ਆ, ਇਹ ਤਾਂ ਫਿਰ ਵੀ ਐਡਾ ਵੱਡਾ ਸੜਕ ਉੱਠੀ ਹੋਈ ਹੈ ਜੀ।
ਹਾਂ, ਤੇ ਰਾਤ ਨੂੰ ਤਾਂ ਫਿਰ ਲਾਈਟਾਂ ਲੂਟਾਂ ਚੱਲਦੀਆਂ ਇਹਦੀਆਂ?
ਸਰ ਜੀ 1.5 ਸਾਲ ਹੋ ਚੁੱਕਿਆ, ਮੇਰੇ ਕੋਲੇ ਫੋਨ ਦੂਸਰਾ ਹੈ ਨਹੀਂ, ਮੇਰਾ ਫੋਨ ਖਰਾਬ ਹੋ ਗਿਆ।
ਹਾਂ
ਮੇਰੇ ਕੋਲੇ ਬਕਾਇਆ ਰਿਕਾਰਡਿੰਗ ਸੀ ਉਹਨਾਂ ਦੀ, ਕੰਪਲੀਟ ਕਰਿਆ ਦੀ, ਕਿਸੇ ਨੇ ਸੁਣਵਾਈ ਨਹੀਂ ਹੋਈ।
ਹਾਂ
ਉਹ 10 ਤੋਂ 15 ਪੋਲ ਚਲਾਏ ਸੀ ਇੱਕ ਵਾਰੀ ਉਹਨਾਂ ਨੇ, ਉਹ ਕਹਿੰਦੇ ਬਾਈ ਬਾਕੀ ਚਲਾ ਦਿਆਂ, ਕੋਈ ਲਾਈਟਾਂ ਉਦੋਂ ਬਾਅਦ ਨਹੀਂ ਚੱਲੀਆਂ, ਉਹ ਵੀ ਬੰਦ ਪਈਆਂ ਜੀ।
ਹਾਂ, ਜਾਂ ਨੈਸ਼ਨਲ ਹਾਈਵੇ ਵਾਲੇ ਆ ਕੇ ਗੇੜਾ, ਗੱਡੀ ਜੀ ਹੁੰਦੀ ਆ ਉਹਨਾਂ ਦੇ, ਗੇੜਾ ਗੂੜਾ ਮਾਰਿਆ ਉਹਨਾਂ ਨੇ ਆ ਕੇ ਦੇਖਿਆ?
ਇੱਕ ਦੋ ਵਾਰੀ ਗੇੜਾ ਮਾਰਿਆ ਸੀ, ਅਸੀਂ ਉਹਨੂੰ ਘੇਰਿਆ ਵੀ ਸੀ, ਕਹਿੰਦੇ ਚਲਾ ਦਾਂਗੇ, ਇਹਨਾਂ ਦੀ ਕੋਈ ਕੇਬਲ ਲਾ ਕੇ ਲੈ, ਕੋਈ ਇੱਕ ਬਹਾਨੇ ਮਾਰਦੇ ਰਹਿੰਦੇ ਜੀ, ਕੋਈ ਸੁਣਵਾਈ ਨਹੀਂ ਉਦੋਂ ਬਾਅਦ।
ਇਸ ਬਾਰੇ ਵੀ ਪਤਾ ਉਹਨਾਂ ਨੂੰ ਦੱਸਿਆ?
ਨਹੀਂ, ਸਾਡੇ ਕੋਈ ਧਿਆਨ 'ਚ ਨਹੀਂ ਇਸ ਬਾਰੇ।
ਇਹ ਮੁਲਾਜ਼ਮ ਨੇ ਦੱਸਿਆ ਜੀ, ਐਸਐਸਐਫ ਨੇ ਦੱਸਿਆ, ਉਹਨਾਂ ਦੀ ਜ਼ਿੰਮੇਵਾਰੀ ਸੀ।
ਹਾਂਜੀ,
ਉਹ ਕਹਿੰਦੇ ਸਾਡੀ ਜ਼ਿੰਮੇਵਾਰੀ, ਅਸੀਂ ਆਪੇ ਦੱਸ ਦਾਂਗੇ। ਉਹਨੇ ਦੱਸਿਆ, ਫੋਨ ਕੀਤਾ।
ਕਿੰਨੇ ਦਿਨ ਹੋ ਗਏ ਬਾਈ ਇਹ ਚੀਜ਼ ਦੇਖਦੇ ਨੂੰ?
3-4 ਦਿਨ ਹੋ ਗਏ ਬਾਈ ਜੀ ਦੇਖਦੇ ਨੂੰ, ਐਂ ਚੱਲੀ ਜਾਂਦਾ।
ਹਾਂ, ਆਈਂ ਚੱਲਦਾ ਇਹ।
ਅਸੀਂ ਮਤਲਬ 15 15 20 20 ਜਣੇ ਬੰਦੇ ਇਕੱਠੇ ਹੋ ਕੇ ਰਿਪੋਰਟਿੰਗ ਵੀ ਕਰਵਾਤੀ ਇੱਕ ਦੋ ਚੈਨਲਾਂ ਨੂੰ ਸੱਦ ਕੇ, ਪਰ ਕੋਈ ਹੱਲ ਨਹੀਂ ਹੋਇਆ।
ਕੁਛ ਨਹੀਂ ਬਣਿਆ। ਇਹ ਤਾਂ ਫਿਰ ਮੌਤ ਦਾ ਕਾਰਨ ਹੀ ਆ, ਕਿਸੇ ਵੇਲੇ ਡਿੱਗ ਕੇ ਕੋਈ ਮਰ ਸਕਦਾ।
ਹਾਂ, ਜਦੋਂ ਮੌਤ ਹੋਊਗੀ ਫੇਰ ਤਾਂ ਭਲਾ ਆ ਜਾਣ ਇਹ, ਸ਼ਾਇਦ ਉਡੀਕਦੇ ਆ, ਮੌਤ ਨੂੰ ਉਡੀਕਦੇ ਕਿਸੇ ਦਿਨ ਇਹ।
ਕਿੰਨੇ ਦਿਨ ਹੋ ਗਏ ਬਾਈ ਜੀ ਤੁਹਾਨੂੰ ਦੇਖੀ ਜਾਂਦੇ ਨੂੰ ਇੱਥੇ?
ਇਹਨੂੰ 3-4 ਦਿਨ ਹੋ ਗਏ ਜੀ।
ਆਹੀ ਹਾਲ ਆ?
ਇਹੀ ਹਾਲ ਆ ਜੀ। ਬਹੁਤ ਇੱਥੇ ਡਰ ਰਹਿੰਦਾ ਵੀ ਐਕਸੀਡੈਂਟ ਹੋਊ ਹੋਊ ਲਾਜ਼ਮੀ ਇਹ ਚ। ਰਾਤ ਨੂੰ ਵੀ ਹੋ ਸਕਦਾ। ਹੁਣ ਰਾਤ ਨੂੰ ਕਈ ਵਾਰ ਰਾਤ ਨਹੀਂ ਦਿਖਦਾ, ਵੇਖੋ ਕਿੰਨੀ ਤੇਜ਼ ਜਾਂਦੀਆਂ ਗੱਡੀਆਂ।
ਮਗਰ ਗੱਡੀਆਂ ਦੇ ਬ੍ਰੇਕਾਂ ਹੀ ਵੱਜਦੀਆਂ ਵੀਰੇ, ਜਿਵੇਂ ਮੂਹਰਲੀ ਗੱਡੀਆਂ ਨੇ ਰੋਕ ਵਾਲੀ, ਕਈ ਵਾਰ ਗੱਡੀਆਂ ਰਾਤ ਗੱਡੀਆਂ ਵੱਜਦੀਆਂ ਵੱਜਦੀਆਂ ਬਚੀਆਂ ਵਿੱਚ। ਜਾਣਕਾਰ ਬੰਦਾ ਤਾਂ ਚਲੋ ਰੋਕ ਲੈਂਦਾ, ਅਣਜਾਣ ਬੰਦੇ ਤੋਂ ਕਿਸੇ ਵੇਲੇ ਵੀ ਹਾਦਸਾ ਵਾਪਰ ਸਕਦਾ। ਤੇ ਬੰਦੇ ਦਾ ਕਈ ਵਾਰ ਨਹੀਂ ਧਿਆਨ ਹੁੰਦਾ। ਹੁਣ 100 ਦੀ ਸਪੀਡ ਤੇ ਗੱਡੀ ਆਉਂਦੀ, ਇੱਕ ਨੇ ਅੱਗੇ ਬ੍ਰੇਕ ਮਾਰਤੇ, ਮਗਰ ਕਈ ਵਾਰ ਨਹੀਂ ਕੰਟਰੋਲ ਹੁੰਦੀ ਗੱਡੀ, ਤੋਂ ਇਹਨਾਂ ਦਾ ਬਸ ਜਲਦੀ ਤੋਂ ਜਲਦੀ
ਲੱਗਦਾ ਟੋਲ ਵਾਲੇ ਨੂੰ ਪਤਾ ਨਹੀਂ ਲੱਗਦਾ, ਉਹਨੇ ਦਿਮਾਗ 'ਚ ਨਹੀਂ ਗੱਲ ਪੈਂਦੀ ਕਿ ਟੋਲ ਤਾਂ ਇੱਥੋਂ ਅੱਗੇ ਜਾਓਗੇ, ਟੋਲ ਤਾਂ ਮੈਨੂੰ ਲੱਗਦਾ ਕਿਸੇ ਨੂੰ ਨਹੀਂ ਛੱਡਦੇ ਹੋਣੇ।
ਟੋਲ ਤਾਂ ਕਿਹਨੂੰ ਛੱਡਣਾ ਬਾਈ ਜੀ, ਟੋਲ ਤਾਂ ਮੈਨੂੰ ਲੱਗਦਾ ਪਾਸੇ ਵੀ ਮੋੜ ਲਿਆਉਣ ਜਾ ਕੇ, ਪਰ ਇਹ ਹੁਣ ਧਿਆਨ 'ਚ ਹੈਗਾ ਜਿੰਨਾ ਕੁ ਮੈਨੂੰ ਲੱਗਦਾ ਸ਼ਾਇਦ ਆਏ ਆ 2-3 ਦਿਨ ਪਹਿਲਾਂ ਉਹਦੇ ਆਏ ਸੀਗੇ ਜਿੰਨਾ ਕੁ ਮੈਨੂੰ ਲੱਗਿਆ, ਪਰ ਦੁਬਾਰੇ ਕੋਈ ਇਹ ਤੇ ਕੋਈ ਕਾਰਵਾਈ ਕੰਮ ਤਾਂ ਹੋਇਆ।
ਕੋਈ ਲਾਈਟ ਜਗਦੀ ਹੋਵੇ ਇੱਥੇ?
ਨਹੀਂ, ਲਾਈਟ ਲੂਟ ਤਾਂ ਬਾਈ ਜੀ ਕੋਈ ਨਹੀਂ ਜਗਦੀ। ਮੈਂ ਲਾਈਟ ਤਾਂ ਮੈਨੂੰ ਲੱਗਦਾ ਸਾਲ ਡੇਢ ਸਾਲ ਦੇ ਕਰੀਬ ਹੋ ਗਿਆ, ਉਹ ਲਾਈਟ ਤਾਂ ਕੋਈ ਜਲਦ ਨਹੀਂ ਜਗਦੀ ਲਾਈਟ।
ਬਾਈ 6 ਸੜਕਾਂ ਪੈਂਦੀਆਂ ਤੇ ਇਹ ਚੌਂਕ 6 ਸੜਕਾਂ ਪੈਂਦੀਆਂ, ਨਹੀਂ ਵਾਲਾ ਸੜਕ ਪੈਂਦੀ ਹੈ, ਭੋਖੜੇ ਦੀ ਸੜਕ ਆਉਂਦੀ ਹੈ, ਜੇਲ੍ਹ ਰੋਡ ਆਉਂਦੀ ਹੈ, ਗਿੱਲ ਪੱਤੀ ਹੋ ਗਈ, ਸਿਮੀਆਂ ਹੋ ਗਈ, 4 ਸੜਕਾਂ ਇਹੀ ਹੋ ਗਈਆਂ ਆਪਦੇ। 6 ਸੜਕਾਂ ਹੋ ਗਈਆਂ, ਪਰ ਕੋਈ ਸੁਣਵਾਈ ਨਹੀਂ ਇੱਥੇ, ਕੋਈ ਲਾਈਟ ਨਹੀਂ ਜਗਦੀ। ਆ ਸਾਰਾ ਪਾਣੀ ਅੱਡੇ ਤੋਂ ਚੌਂਕ ਤੋਂ ਹੋਣਾ, ਚੌਂਕ ਤੋਂ ਵੀ ਸੜਕ ਪੱਟੀ ਪਈ ਇਸੇ ਤਰ੍ਹਾਂ ਬਿਲਕੁਲ ਚੌਂਕ ਦੇ ਵਿੱਚੋਂ। ਇਹ ਹਿਸਾਬ ਲਾ ਲਓ ਤੁਸੀਂ ਇੱਥੇ ਕੀ ਕਰਨਾ, ਉੱਥੇ ਜੇ ਬੰਦਾ ਉੱਥੇ ਚੌਂਕ 'ਚ ਮਰ ਗਿਆ ਫਿਰ। ਟ੍ਰੈਫਿਕ ਦੇਖੋ ਕਿੰਨੇ ਤੇਜ਼ ਹੈ, ਉਹ ਸਾਹਮਣੇ ਟਾਇਰ ਪਏ ਨਾ ਜਿੱਥੇ, ਟਾਇਰਾਂ ਦੇ ਉੱਤੋਂ ਵੀ 6 ਇੰਚੀ ਸੜਕ ਉੱਚੀ ਹੈ।
ਅੱਛਾ।
ਹਾਂਜੀ, ਉਹ ਜਿੱਥੇ ਟਾਇਰ ਪਏ ਆ।
ਟਾਇਰ ਜੇ ਅਸੀਂ ਖੜੇ ਕਰ ਦਿੰਦੇ ਆ ਬਾਈ ਜੀ, ਕੋਈ ਨਾ ਕੋਈ ਮੋਟਰਸਾਈਕਲ ਵੱਜ ਜਾਂਦਾ, ਉਹ ਡਿੱਗ ਪੈਂਦੇ, ਅਸੀਂ ਖੜੇ ਕਰ ਦਿੰਦੇ ਆ। ਪਰ ਟੋਲ ਪਲਾਜ਼ਿਆਂ ਦੇ ਇੰਨੀ ਵੀ ਜ਼ਿੰਮੇਵਾਰੀ ਵੀ ਰਿਫੈਕਟਰੀ ਲਾ ਦੇਣ, ਇਹਨਾਂ ਤੇ ਬੈਰੀਕੇਡ ਲੱਗਿਆ ਜਿਹੜੇ ਰਿਫੈਕਟਰੀ ਲਾ ਦੇਣ ਕਮ ਸੇ ਕਮ। ਰਿਫੈਕਟਰ ਵੀ ਨਹੀਂ ਆ, ਦੇਖ ਲਓ ਤੁਹਾਡੇ ਸਾਹਮਣੇ, ਕਮ ਸੇ ਕਮ ਜਾ ਕੇ ਬੰਦੇ ਨੂੰ ਇਹੀ ਪਤਾ ਲੱਗ ਜਾਂਦਾ ਵੀ ਰਿਫੈਕਟਰ ਲੱਗਿਆ, ਕੋਈ ਹੋ ਸਕਦਾ ਉੱਥੇ ਖਤਰਾ ਹੋਵੇ, ਕੋਈ ਸੜਕ ਟੁੱਟੀ ਹੈ, ਉਹ ਵੀ ਨਹੀਂ ਲੱਗੇ ਹੈਗੇ ਜੀ।
ਕਿੰਨੇ ਦਿਨਾਂ ਤੋਂ ਦੇਖ ਰਹੇ ਹਾਂ ਆਹ ਚੀਜ਼?
ਇਹ ਹੋ ਗਏ ਬਾਈ ਤਿੰਨ ਚਾਰ ਤਿੰਨ।
ਆਈ ਆ ਖੁੱਲ੍ਹਾ ਹੀ ਪਿਆ ਇਹ ਤਾਂ ਫਿਰ ਕਿਸੇ ਵੇਲੇ ਵੀ ਹਾਦਸਾ ਹੋ ਸਕਦਾ।
ਆਈ ਪਿਆ ਇਹ। ਇਹ ਤਾਂ ਉਹਦੇ ਕਾਰ ਜੀ ਦਾ ਟਾਇਰ ਆ ਪਾਟ ਹੀ ਗਿਆ ਸੀ ਇੱਥੇ।
ਹਾਂ, ਕਾਰ ਦਾ। ਉਦੋਂ ਬਾਅਦ ਇਹ ਲਾਇਆ ਕਾਰ ਦਾ ਟਾਇਰ।
ਹਾਂ ਹਾਂ।
ਬਾਈ ਜੀ ਤੁਸੀਂ ਐਂ ਵੇਖੋ, ਇਹ ਗੱਡੀ ਸਪੀਡ 'ਚ ਆਉਂਦੀ ਹੈ, ਜਦੋਂ ਜਿਹਨੂੰ ਪਤਾ ਲੱਗ ਗਿਆ ਉਹਦਾ ਬ੍ਰੇਕ ਲਾ ਲੈਂਦਾ, ਜਿਹੜਾ ਨਹੀਂ ਪਤਾ ਉਹਦਾ ਵਿੱਚ ਐਂ ਲੱਗਦਾ ਵੀ ਵਿੱਚ ਵੱਜੀ ਉਹਦੇ ਵਿੱਚ ਵੱਜਦੀ ਵੱਜਦੀ ਰਹਿੰਦੀ ਹੈ। ਆਹ ਵੇਖ ਲਓ ਤੁਸੀਂ, ਜਦੋਂ ਕੋਲੇ ਆ ਕੇ ਪਤਾ ਲੱਗਦਾ ਬੰਦਾ ਬ੍ਰੇਕ ਲਾਉਂਦਾ, ਜਿਹੜੇ ਮਗਰਲੇ ਨੂੰ ਨਹੀਂ ਪਤਾ ਲੱਗਦਾ, ਐਕਸੀਡੈਂਟ ਹੁੰਦਾ ਹੁੰਦਾ ਰਹਿ ਜਾਂਦਾ ਇੱਥੇ।
ਇਹ ਤਾਂ ਉਹੀ ਸੜਕ ਆ ਕਿ ਜਿਹਨੇ ਬੰਬਾਂ ਨਾਲ ਨਹੀਂ ਟੁੱਟਣੀਆਂ ਹਨਾ।
ਇਹਦਾ ਵੇਖ ਲਓ ਜੀ, ਪਹਿਲੀ ਟੁੱਟ ਗਈਆਂ, ਬੰਬ ਨਾਲ ਤਾਂ ਪਤਾ ਨਹੀਂ ਕੀ ਹੋਊਗਾ।
ਬਾਈ ਜੀ, ਬਾਈ ਜੀ, ਪਰਸੋਂ ਦੀ ਸੜਕ ਟੁੱਟੀ ਆ ਬਾਈ ਜੀ, ਪਰਸੋਂ ਪਰਸੋਂ ਬਾਈ ਜੀ।
ਕਿਵੇਂ ਕਿਵੇਂ ਕਿਵੇਂ
ਕਰਦੇ ਸੀਗੇ ਵੀ ਬੰਬ ਮਾਰੇ ਤੋਂ ਨਹੀਂ ਟੁੱਟਦੀ, ਇਹ ਉਹੀ ਟੁੱਟ ਗਈ, ਪਤਾ ਨਹੀਂ ਕਾਹਦੇ ਨਾਲ ਯਾਰ ਹੈ।
ਤਾਂ ਇੱਥੇ ਇਹੋ ਆ ਕਿ ਸ਼ਾਇਦ ਕਿਸੇ ਵੱਡੇ ਹਾਦਸੇ ਦੀ ਉਡੀਕ ਹੋ ਰਹੀ ਆ ਜਾਂ ਕਿਸੇ ਦੀ ਸ਼ਾਇਦ ਮੌਤ ਦੀ ਉਡੀਕ ਹੋ ਰਹੀ ਆ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਹ ਸੜਕ ਆ, ਮੈਨੂੰ ਲੱਗਦਾ ਕਿ ਜੇਕਰ ਕੋਈ ਗੱਡੀ ਵੀ 80 90 100 ਤੇ ਜਿਹੜੀ ਲੰਘਣੀ ਆ ਤਾਂ ਸਿੱਧਮ ਸਿੱਧਾ ਜਿਹੜਾ ਹਾਦਸਾ ਜਿਹੜਾ ਆ ਉਹ ਹੋ ਜਾਣਾ। ਪਰ ਇਹ ਕਹਿੰਦੇ ਨੇ ਕਿ ਉਹਨਾਂ ਦੇ ਧਿਆਨ ਦੇ ਵਿੱਚ ਆ, National Highway ਜਿਹੜੇ ਹੈਗੇ ਨੇ ਉਹਨਾਂ ਦੇ ਧਿਆਨ ਦੇ ਵਿੱਚ ਆ, ਟੋਲ ਪਲਾਜ਼ਿਆਂ ਦੇ ਧਿਆਨ ਦੇ ਵਿੱਚ ਆ, ਪਰ ਫਿਰ ਹਾਲੇ ਤੱਕ ਆ ਕੇ ਕਿਉਂ ਨਹੀਂ ਟੁਕੇ? ਕੀ ਉਡੀਕ ਹੋ ਰਹੀ ਆ? ਕੀ ਉਡੀਕ ਕਰ ਰਹੇ ਨੇ ਕਿ ਕਦੋਂ ਵੱਡਾ ਹਾਦਸਾ ਵਾਪਰਦਾ ਆ, ਕਦੋਂ ਅਸੀਂ ਇਸ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਨੋਟਿਸ ਜਿਹੜਾ ਹੈਗਾ ਆ ਉਹ ਲੈਂਦੇ ਆ? ਤਾਂ ਇਹ ਵੱਡੀ ਜਿਹੜੀ ਨਿਰਾਸ਼ਾ ਦੀ ਗੱਲ ਆ ਕਿ ਭਾਈ ਲੋਕਾਂ ਨੂੰ ਮੌਤ ਸ਼ਰੇਆਮ ਇਹ ਸੜਕ ਸਿੱਧੇਆਮ ਜਿਹੜੀ ਹੈਗੀ ਆ ਉਹ ਵੰਡ ਰਹੀ ਆ। ਕੀ ਟੋਲ ਇਸੇ ਕਰਕੇ ਲਏ ਜਾਂਦਾ ਕਿ ਸੜਕਾਂ ਦੇ ਉੱਪਰ ਵੱਡੇ ਵੱਡੇ ਖੱਡੇ ਜਿਹੜੇ ਹੈਗੇ ਆ ਉਹ ਤੁਸੀਂ ਬਣਾ ਦਿਓ? ਪਰ ਕਹਿੰਦੇ ਨੇ ਕਿ 3-4 ਦਿਨ ਹੋ ਗਏ ਇਸ ਜਿਹੜੇ ਹੈਗੇ ਖੱਡੇ ਪਏ ਨੂੰ, ਇਸ ਸੜਕ ਨੂੰ ਟੁੱਟੀ ਨੂੰ 1.5 ਸਾਲ ਹੋ ਗਿਆ। ਜਿਹੜੀਆਂ ਲਾਈਟਾਂ ਨੇ, ਇਹ ਲਾਈਟਾਂ 1.5 ਸਾਲ ਤੋਂ ਇੱਥੇ ਨਹੀਂ ਜਗ ਰਹੀਆਂ। ਦਿਨੇ ਭਾਵੇਂ ਕਿਸੇ ਨੂੰ ਪਤਾ ਲੱਗ ਜੇ ਕਿ ਭਾਈ ਆ ਅੱਗੇ ਖੱਡਾ ਆ, ਪਰ ਰਾਤ ਵੇਲੇ ਪਤਾ ਕਿਹਨੂੰ ਲੱਗੂਗਾ, ਇਹ ਨਹੀਂ ਪਤਾ। ਪਰ ਹੁਣ ਇੱਥੇ ਪਤਾ ਨਹੀਂ ਕਿ ਕਿਸ ਚੀਜ਼ ਦੀ ਉਡੀਕ ਹੋ ਰਹੀ ਆ, ਜਾਂ ਲੋਕਾਂ ਦੇ ਨਾਲ ਜਿਹੜਾ ਸਿੱਧੇ ਸਿੱਧੇ ਲੋਕਾਂ ਦੇ ਨਾਲ ਤਾਂ ਖਿਲਵਾੜ ਹੀ ਹੋ ਰਿਹਾ, ਲੋਕਾਂ ਦੀ ਸੁਰੱਖਿਆ ਦੇ ਨਾਲ ਜਿਹੜਾ ਹੈਗਾ ਉਹ ਸਿੱਧਮ ਸਿੱਧਾ ਖਿਲਵਾੜ ਹੋ ਰਿਹਾ। ਮੈਂ ਤਾਂ ਜਿਹੜਾ ਹੈਗਾ ਇੱਥੇ ਉਹ ਇਹੀ ਕਹੂੰਗਾ। ਤੇ ਮੈਂ ਇਹ ਯਾਦ ਕਰਵਾ ਦੇਵਾਂ, ਇਹ ਉਹੀ ਸੜਕਾਂ ਨੇ ਜਿਹੜੀਆਂ ਕਹਿੰਦੇ ਸੀ ਕਿ ਬੰਬ ਦੇ ਨਾਲ ਵੀ ਨਹੀਂ ਟੁੱਟਣੀਆਂ। ਲੋਕ ਵੀ ਮਜ਼ਾਕ ਕਰਦੇ ਹੁਣ ਲੰਘੇ ਆ ਕਿ ਭਾਈ ਜਿਹੜੇ ਕਹਿੰਦੇ ਸੀ ਬੰਬ ਦੇ ਨਾਲ ਵੀ ਨਹੀਂ ਟੁੱਟਣੀਆਂ, ਉਹ ਤਾਂ ਅੱਜ ਦਿਨ ਦਿਹਾੜੇ ਸਿੱਧਾ ਸੜਕ ਟੁੱਟੀ ਪਈ ਆ। ਟੁੱਟੀ ਤਾਂ ਚਲੋ ਠੀਕ ਆ, ਪਰ ਉਸ ਤੋਂ ਬਾਅਦ ਮੇਨਟੇਨੈਂਸ ਕਰਨ ਦੇ ਲਈ ਵੀ ਜਿਹੜਾ ਹੈਗਾ ਉਹ ਕੋਈ ਨਹੀਂ ਪਹੁੰਚਿਆ। ਕੀ ਗੱਲ, ਲੋਕਾਂ ਦੀ ਜਾਨ ਦਾ ਮੁੱਲ ਸਿਰਫ ਇੰਨਾ ਕੁ ਆ? ਕੀ ਗੱਲ, ਟੋਲ ਪਲਾਜ਼ੇ ਤੁਸੀਂ ਸਿਰਫ ਲੋਕਾਂ ਦੀਆਂ ਜੇਬਾਂ ਖਾਲੀ ਕਰਨ ਦੇ ਲਈ ਲਾਏ ਹੋਏ ਆ? ਕੀ ਗੱਲ, ਮੇਨਟੇਨੈਂਸ ਦੇ ਲਈ ਜਿਹੜਾ ਪੈਸਾ ਇਕੱਠਾ ਕਰਦੇ ਹੋ ਮੇਨਟੇਨੈਂਸ ਤੇ ਨਹੀਂ ਲਾਉਣਾ? ਇਹ ਵੱਡੇ ਸਵਾਲ ਜਿਹੜੇ ਆ ਖੜੇ ਹੁੰਦੇ ਆ। ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।